ਵੱਡੇ ਐਕਸ਼ਨ ਦੇ ਵਿੱਚ ਆ ਗਈ ਹੈ, ਬਹੁਤ ਵੱਡਾ ਰੁਖ ਅਪਣਾ ਲਿਆ। ਜੇਕਰ ਗੱਲ ਕਰੀਏ ਤਾਂ ਪਿਛਲੇ ਇੱਕ ਹਫ਼ਤੇ ਤੋਂ ਨਸ਼ਾ ਤਸਕਰਾਂ ਦੇ ਨਕੇਲ ਕੱਸੀ ਜਾ ਰਹੀ ਸੀ ਤੇ ਹੁਣ ਟਰੈਵਲ ਏਜੰਟਾਂ ਨੂੰ ਵੀ ਪੰਜਾਬ ਪੁਲਿਸ ਨੇ ਆਪਣੇ ਆੜੇ ਲੈ ਲਿਆ। ਸਭ ਤੋਂ ਵੱਡੀ ਅਪਡੇਟ ਆ ਰਹੀ ਹੈ ਇਸ ਦੇ ਬਾਰੇ ਵਿੱਚ ਕਿ ਪੰਜ ਟਰੈਵਲ ਏਜੰਟ ਗ੍ਰਿਫਤਾਰ ਕੀਤੇ ਗਏ ਨੇ ਅਤੇ 28 ਤੋਂ ਉੱਪਰ ਪਰਚੇ ਵੀ ਦਰਜ ਹੋ ਗਏ ਨੇ। ਤੇ ਇਸ ਪੂਰੇ ਵਿਸ਼ੇ ਤੇ ਚਲਦੇ ਹਾਂ ਸਿੱਧਾ ਮਾਨਸਾ ਅਰਜਿੰਦਰ ਜੀ ਕੋਲ। ਅਰਜਿੰਦਰ ਜੀ, ਤੁਹਾਡਾ ਸਵਾਗਤ ਕਰਦਾ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਅਰਜਿੰਦਰ ਜੀ, ਬਹੁਤ ਵੱਡਾ ਇੱਕ ਐਕਸ਼ਨ ਮੋਡ ਦੇਖਣ ਚ ਆ ਰਹੀ ਹੈ ਪੰਜਾਬ ਪੁਲਿਸ।
ਹਾਂਜੀ, ਦੇਖੋ, ਪੰਜਾਬ ਪੁਲਿਸ ਪੰਜਾਬ ਨੂੰ ਸੁਧਾਰਨ ਦੇ ਵਿੱਚ ਆਪਦੀ ਕੋਈ ਕਸਰ ਨਹੀਂ ਛੱਡ ਰਹੀ। ਤੇ ਮਤਲਬ ਇਹ ਜਿਹਾ ਸਰਕਾਰ ਚਾਹੀਦੀ ਹੁੰਦੀ ਹੈ।
ਜੀ।
ਸਰਕਾਰ ਆਪਦੀਆਂ ਉਪਲਬਧੀਆਂ, ਲੋਕਾਂ ਨੂੰ ਸਹੂਲਤਾਂ ਤੇ ਲੋਕਾਂ ਦੇ ਵਿੱਚ ਜਿਹੜੀਆਂ ਬੁਰਾਈਆਂ ਹੁੰਦੀਆਂ ਨੇ ਉਹਨਾਂ ਨੂੰ ਖਤਮ ਕਰਨਾ ਸਰਕਾਰ ਦਾ ਫਰਜ਼ ਹੁੰਦਾ ਹੈ।
ਜੀ।
ਤੇ ਸਰਕਾਰ ਆਪਣਾ ਉਹ ਜਿਹੜਾ ਫਰਜ਼ ਹੈ ਉਹ ਵੀ ਨਿਭਾ ਰਹੀ ਹੈ।
ਜੀ। ਕਿਉਂਕਿ ਡਾਕਟਰ ਸਾਹਿਬ, ਇੱਥੇ ਨਾ ਇੱਕ ਸਵਾਲੀਆ ਚਿੰਨ੍ਹ ਇਹ ਵੀ ਬਣ ਗਿਆ ਸੀ ਕਿ ਜਦੋਂ ਇਹ ਵਿਚਾਰੇ ਨੌਜਵਾਨ, ਦੇਖੋ ਹੈ ਤਾਂ ਸਾਡੇ ਪੰਜਾਬੀ ਵਿਚਾਰੇ ਨੇ, ਠੀਕ ਹੈ, ਗਲਤੀ ਹਰੇਕ ਤੋਂ ਹੁੰਦੀ ਹੈ, ਤੇ ਪਰ ਕਈ ਲੀਡਰਾਂ ਨੇ ਮੁੱਦਾ ਬਣਾ ਲਿਆ ਭਗਵੰਤ ਮਾਨ ਸਰਕਾਰ ਨੂੰ ਘੜੀਸਣ ਦੇ ਲਈ ਕਿ ਇਹਨਾਂ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਕੀ ਤੁਹਾਨੂੰ ਲੱਗਦਾ ਹੈ ਵੀ ਵਿਰੋਧੀਆਂ ਨੇ ਸਵਾਲ ਚੁੱਕੇ ਤਾਂ ਇਹ ਹੁਣ ਕਾਰਵਾਈਆਂ ਹੋ ਰਹੀਆਂ?
ਨਹੀਂ ਜੀ, ਕਾਰਵਾਈਆਂ ਤਾਂ 2024 ਚ ਵੀ ਹੋਈਆਂ ਨੇ।
ਜੀ।
271 ਬੰਦਿਆਂ ਦੇ ਉੱਤੇ ਜਿਹੜੇ ਉਹਨਾਂ ਦੇ ਲਾਇਸੈਂਸ ਵਗੈਰਾ ਦੇਖ ਕੇ ਚੈੱਕ ਕੀਤੇ ਗਏ ਤੇ ਕੁਛਾਂ ਦੇ ਲਾਇਸੈਂਸ 2024 ਦੇ ਵਿੱਚ ਕੈਂਸਲ ਵੀ ਕੀਤੇ ਗਏ ਨੇ।
ਜੀ।
ਉਸ ਤੋਂ ਬਾਅਦ ਜਿਹੜਾ ਇਹ ਡੈਪੂਟੇਸ਼ਨ ਵਾਲਾ ਮਸਲਾ ਸੀ ਤਾਂ ਉਦੋਂ ਬਾਅਦ ਚ ਆਇਆ, ਫਰਵਰੀ ਚ ਆਇਆ।
ਜੀ।
ਸਰਕਾਰ ਨੇ ਮਤਲਬ ਬਹੁਤ ਹੀ ਇਹਨੂੰ ਅਹਿਮੀਅਤ ਦਿੱਤੀ ਹੈ ਇਸ ਮੁੱਦੇ ਨੂੰ ਅਤੇ ਗਰਮਜੋਸ਼ੀ ਦੇ ਨਾਲ ਮਤਲਬ ਇਹਦੇ ਵਿੱਚ ਜਿਹੜਾ ਵੀ ਕੋਈ ਦੋਸ਼ੀ ਹੈ ਉਹਨਾਂ ਨੂੰ ਭਾਲ ਭਾਲ ਕੇ ਉਹਨਾਂ ਤੇ FIR ਦਰਜ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਧੱਕਿਆ ਜਾ ਰਿਹਾ।
ਜੀ ਡਾਕਟਰ ਸਾਹਿਬ, ਤੁਹਾਨੂੰ ਇਹ ਲੱਗਦਾ ਨਹੀਂ ਜਿਹੜਾ ਐਕਸ਼ਨ ਮੋਡ ਹੋਇਆ ਇਹ ਥੋੜਾ ਲੇਟ ਹੋ ਗਿਆ? ਸੌਰੀ, ਤੁਸੀਂ ਕਹਿ ਚੁੱਕੇ ਹੋਇਆ, ਪਰ ਜਿਹੜੇ ਪਰਿਵਾਰਾਂ ਦੇ ਪੈਸੇ ਖਰਾਬ ਹੋਏ ਨੇ, ਸਾਫ਼ ਤੌਰ ਤੇ ਜਿਹੜੇ ਅਫਸਰ ਬਾਈਟ ਦੇ ਰਹੇ, ਪੰਜਾਬ ਦੇ ਬਹੁਤ ਵੱਡੇ ਅਫਸਰ ਨੇ, ਉਹ ਕਹਿ ਰਹੇ ਨੇ ਵੀ ਸਾਡੇ ਕੋਲ ਜਿਵੇਂ ਜਿਵੇਂ ਸਾਡੇ ਕੋਲ ਸ਼ਿਕਾਇਤਾਂ ਆ ਰਹੀਆਂ, ਅਸੀਂ ਜਾਂਚ ਪੜਤਾਲ ਲੱਭ ਰਹੇ ਹਾਂ। ਤੇ ਕਹਿੰਦੇ ਉਹਨਾਂ ਨੇ ਇਹ ਵੀ ਸਪੈਸ਼ਲ ਕਿਹਾ, ਕਹਿੰਦੇ ਜੇਕਰ ਸਾਨੂੰ ਕੋਈ ਟਰੈਵਲ ਏਜੰਟ ਦਾ ਨਹੀਂ ਪਤਾ, ਤੁਹਾਨੂੰ ਪਤਾ ਹੈ ਤਾਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ, ਤੁਸੀਂ ਉਸ ਤੇ ਸਾਨੂੰ ਕਾਲ ਕਰੋ, ਅਸੀਂ ਤੁਰੰਤ ਐਕਸ਼ਨ ਲਵਾਂਗੇ।
ਹਾਂ, ਫਿਰ ਸਰਕਾਰ ਤਾਂ ਬਹੁਤ ਕਰ ਰਹੀ ਹੈ ਜੀ। ਦੇਖੋ, ਹੁਣ ਹੈਲਪਲਾਈਨ ਹੈ ਜਿਹੜਾ ਨੰਬਰ ਉਹ ਵੀ ਇਸ਼ੂ ਕਰਤਾ। ਜੇ ਕਈ ਵਾਰੀ ਕੋਈ ਪਰਦੇ ਕੇ ਪਿੱਛੇ ਹੁੰਦਾ, ਉਸ ਦਾ ਨਾਮ ਮਤਲਬ ਗੁਪਤ ਰੱਖਿਆ ਜਾਊਗਾ ਤੇ ਉਹ ਦੱਸੇ, ਜੇ ਦੱਸੇਗਾ ਤਾਂ ਹੀ ਕਾਰਵਾਈ ਹੋਊਗੀ ਨਾ।
ਜੀ। ਜੀ।
ਜੇ ਕਿਸੇ ਨੇ ਕੋਈ ਗਲਤ ਰਸਤੇ ਦੇ ਥਰੂ ਬੰਦਾ ਭੇਜਿਆ ਤਾਂ ਉਹ ਜੇ ਆਪਾਂ ਦੱਸਾਂਗੇ ਫੇਰ ਹੀ ਉਹਦੇ ਤੇ ਕਾਰਵਾਈ ਹੋਊ, ਵਰਨਾ ਕਾਰਵਾਈ ਕਿਵੇਂ ਹੋਊ? ਕਾਰਵਾਈ ਦੱਸਣ ਵਾਸਤੇ ਲੋਕਾਂ ਨੂੰ ਮੂਹਰੇ ਆਉਣਾ ਚਾਹੀਦਾ, ਕਿਉਂਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਇਹਨਾਂ ਨੇ, ਗਲਤ ਰਸਤੇ ਭੇਜੇ ਨੇ, ਡੌਂਕੀਆਂ ਲਵਾਈਆਂ ਨੇ, ਯੂਕਰੇਨ ਕੋਈ ਹੋਰ ਹੀ ਰਸ਼ੀਆ ਰਸਤੇ, ਮਤਲਬ ਵੱਖਰੇ ਹੀ ਕੋਈ ਰਸਤੇ ਇਹਨਾਂ ਨੇ ਅਖਤਿਆਰ ਕਰਕੇ ਮਤਲਬ ਇਹਨਾਂ ਬੱਚਿਆਂ ਦੀਆਂ ਜਾਨਾਂ ਜੋਖਮ ਦੇ ਵਿੱਚ ਪਾਈਆਂ ਨੇ, ਜਿਹੜੀਆਂ ਨਹੀਂ ਪਾਉਣੀਆਂ ਚਾਹੀਦੀਆਂ ਸੀ।
ਜੀ। ਜੀ।
ਔਰ ਜੇ ਇਹਨਾਂ ਨੇ ਪਾਤੀਆਂ ਤਾਂ ਉਹਨਾਂ ਦਾ ਜਿਹੜਾ ਹਰਜਾਨਾ ਜਾਂ ਉਹਨਾਂ ਦੀ ਸਜ਼ਾ ਉਹਨਾਂ ਨੂੰ ਭੁਗਤਣੀ ਚਾਹੀਦੀ ਹੈ।
ਡਾਕਟਰ ਸਾਹਿਬ, ਤੁਹਾਨੂੰ ਇਹ ਲੱਗਦਾ ਨਹੀਂ ਕਿ ਦੇਖੋ ਨੌਜਵਾਨ 40 40 50 50 ਲੱਖ ਰੁਪਏ ਡੁੱਬੇ ਆ ਕਈ ਕਈ ਬੱਚਿਆਂ ਦੇ, ਹਨਾ?
ਹਾਂਜੀ,
ਕਈਆਂ ਦੇ ਕੋਲ ਤਾਂ ਪੈਸੇ ਹੀ ਨਹੀਂ ਸੀ। ਕਿਸੇ ਦੀ ਭੈਣ ਦਾ ਵਿਆਹ ਸੀ, ਉਹਨੇ ਆਪਣੀ ਭੈਣ ਦੀ ਜ਼ਮੀਨ ਤੱਕ ਵੇਚ ਕੇ ਗਏ। ਉਹ ਤਰਨਤਾਰਨ ਦਾ ਮੁੰਡਾ, ਦੋ ਭਰਾ ਦੋਨੋਂ ਡਿਪੋਰਟ ਹੋ ਗਏ, ਉਹ ਭੈਣ ਦਾ ਵਿਆਹ ਟੁੱਟ ਗਿਆ। ਮੈਨੂੰ ਬਹੁਤ ਦੁੱਖ ਹੁੰਦਾ ਹੈ, ਮੈਂ ਹਮੇਸ਼ਾ ਜ਼ਿਕਰ ਕਰਦਾ। ਤੁਹਾਨੂੰ ਲੱਗਦਾ ਨਹੀਂ ਵੀ ਆਪਣੇ ਨੌਜਵਾਨ ਬਾਹਰ ਜਾਣ ਨੂੰ ਬਾਹਲੀ ਕਾਹਲੇ ਨੇ? ਜੇ ਕਹੀਏ ਹੁਣ ਪੰਜਾਬ ਦਾ ਨੌਜਵਾਨ ਵਰਗ ਫੁਕਰਾਪੰਤੀ ਜਾ ਚੁੱਕਿਆ ਹੈ।
ਦੇਖੋ ਜੀ, ਜਦੋਂ ਬਾਹਰਲੇ ਜਿਹੜੇ ਗਏ ਹੁੰਦੇ ਨੇ ਨਾ, ਉਹ ਗੱਡੀਆਂ ਕੋਲੇ ਫੋਟੋਆਂ ਪਾ ਦਿੰਦੇ ਨੇ ਤਾਂ ਬੰਦੇ ਦਾ ਮੂਡ ਜਿਹਾ ਬਦਲ ਜਾਂਦਾ ਤੇ ਉਹ ਹਕੀਕਤ ਤਾਂ ਉਹ ਪਾਉਂਦੇ ਨਹੀਂ ਵੀ ਅਸੀਂ ਕੀ ਕਰ ਉੱਥੇ ਕੰਮ ਕੀ ਕਰਦੇ ਨੇ, ਕਿਹੜੀ ਫੈਕਟਰੀ ਲਾਉਂਦੇ ਨੇ, ਕੀ ਰੇਹੜੀ ਕਰਦੇ ਨੇ, ਕੀ ਲੇਬਰ ਕਰਦੇ ਨੇ।
ਜੀ
ਕੋਈ ਉੱਥੇ ਦਾਦੇ ਦੀ ਜਾਇਦਾਦ ਤਾਂ ਹੁੰਦੀ ਨਹੀਂ ਵੀ ਉਹਦੇ ਤੇ ਜਿਹੜੀ ਉੱਥੇ ਲੇਬਰ ਕਰਦੇ ਨੇ ਉਹਦੀ ਨਹੀਂ ਪਾਉਂਦੇ, ਬਸ ਇੱਕ ਆਰਟੀਫਿਸ਼ੀਅਲ ਜੀ ਜਾਂ ਚੈਨੀ ਜੀ ਪਾ ਕੇ ਗੱਡੀ ਕੋਲੇ ਤੇ ਕੁੜਤਾ ਮੁੱਛ ਨੂੰ ਤਾਜ਼ਾ ਦੰਦਾ ਦਿਖਾ ਦਿੰਦੇ ਆ, ਤਾਂ ਹਰ ਇੱਕ ਦੇ ਵਿੱਚ ਹੈ ਜਿਹੜੀ ਇੱਕ ਲਾਲਸਾ ਜੀ ਜਾਗ ਜਾਂਦੀ ਹੈ ਵੀ ਜੇ ਸਾਡੇ ਵਾਲਾ ਵੀ ਉੱਥੇ ਗਿਆ ਹੁੰਦਾ ਤਾਂ ਅੱਜ ਸਾਡੇ ਵਾਲੇ ਦੇ ਹਾਲਾਤ ਵੀ ਇਹ ਹੁੰਦੇ।
ਜੀ
ਉਹ ਹਾਲਾਤ ਇਕੱਲੇ ਫੋਟੋ 'ਚ ਹੀ ਹੁੰਦੇ ਨੇ, ਵਰਨਾ ਅਸਲੀਅਤ ਨਹੀਂ ਹੁੰਦੀ।
ਜੀ ਜੀ ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਇਹ ਮੈਂ ਤੁਹਾਡਾ ਤਰਕ ਮੈਂ ਆਪਣਾ ਵੀ ਦਾਂਗਾ, ਤੁਸੀਂ ਪਹਿਲਾਂ ਆਪਣਾ ਤਰਕ ਦਿਓ ਕਿ ਮੇਰੇ ਕੋਲ WhatsApp ਤੇ ਫਿਰ ਦੁਬਾਰਾ ਸਵਾਲ ਆ ਗਿਆ। ਹਾਂ, ਆ ਗਿਆ, ਮੈਂ ਪੜ੍ਹ ਲਿਆ। ਤੇ ਇਹ ਆਇਆ ਕਿ ਵੀ ਜਿਹੜੇ ਬੰਦੇ ਬਾਹਰ ਗਏ ਨੇ, ਸਰਕਾਰਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਅੱਗੇ ਆਉਣ ਦਾ ਕੁਝ। ਦੇਖੋ, ਬਹੁਤ ਨੁਕਸਾਨ ਹੋਇਆ, ਕਈਆਂ ਦੇ ਕਰਜ਼ੇ ਚੁੱਕੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਕਈ ਪਰਿਵਾਰ ਤਾਂ ਅੱਗੇ ਹੀ ਨਹੀਂ ਆ ਰਹੇ, ਟਰੈਵਲ ਏਜੰਟਾਂ ਨਾਮ ਹੀ ਲੈ ਰਹੇ, ਉਹਨਾਂ ਨੂੰ ਸ਼ਰਮ ਆ ਰਹੀ ਹੈ।
ਦੇਖੋ ਜੀ, ਜਿਹੜੀ ਮਦਦ ਹੈ, ਮਦਦ ਦਾ ਮਤਲਬ ਕੋਈ ਮਦਦ ਉਸ ਹਿਸਾਬ ਦੀ ਕਰਨੀ ਚਾਹੀਦੀ ਹੈ, ਇਹ ਨਾ ਹੋਵੇ ਵੀ ਉਹਨਾਂ ਨੂੰ ਨੌਕਰੀਆਂ ਦੇ ਦਿਓ ਤੇ ਕਿ ਇਹ ਇੱਕ ਟ੍ਰੈਂਡ ਬਣ ਜੇ ਵੀ ਬਾਹਰ ਜਾ ਆਓ ਤੇ ਡਿਪੋਰਟ ਹੋ ਕੇ ਆ ਜਾਓ, ਇੱਥੇ ਆ ਕੇ ਸੀਟ ਤੇ ਬਹਿ ਜਾਓ, ਇਹ ਵੀ ਨਹੀਂ ਹੋਣਾ ਚਾਹੀਦਾ।
ਜੀ
ਠੀਕ ਹੈ, ਉਹਨਾਂ ਦਾ ਹਮਦਰਦੀ ਨਾਲ ਵਿਚਾਰ ਕਰਨਾ ਚਾਹੀਦਾ, ਉਹਨਾਂ ਦੀ ਕੋਈ ਉਹਨਾਂ ਨੂੰ ਕੰਮ ਕਰਾਉਣਾ ਚਾਹੀਦਾ, ਕੋਈ ਉਹਨਾਂ ਨੂੰ ਸਿਖਲਾਈ ਦੇਣੀ ਚਾਹੀਦੀ ਹੈ।
ਜੀ
ਜੇ ਕੋਈ ਮਾੜਾ ਮੋਟਾ ਮਤਲਬ ਹੈ ਉਹਨਾਂ ਦਾ ਜਿਹਾ ਜਿਹਾ ਹੁੰਦਾ ਉਹ ਜਿਹਾ ਕਰਨਾ ਚਾਹੀਦਾ। ਟਰੈਵਲ ਏਜੰਟਾਂ ਤੋਂ ਵਾਪਸੀ ਕਰਵਾਉਣੀ ਚਾਹੀਦੀ ਹੈ। ਮਤਲਬ ਕੁਛ ਤਾਂ ਹਰਜਾਨਾ ਉਹਨਾਂ ਨੂੰ ਵੀ ਪਾਉਣਾ ਪਊਗਾ, ਕੁਛ ਟਰੈਵਲ ਏਜੰਟਾਂ ਨੂੰ ਪਵੇ, ਤਾਂ ਕਿ ਉਹਨਾਂ ਦੀ ਜਿਹੜੀ ਗੱਡੀ ਹੈ ਫਿਰ ਇਸ ਤਰ੍ਹਾਂ ਚੱਲਦੀ ਸ਼ੁਰੂ ਹੋ ਜੇ।
ਜੀ ਡਾਕਟਰ ਸਾਹਿਬ, ਮੈਂ ਇਹ ਗੱਲ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਕਹਿ ਕੇ ਹਟਾਂਗਾ ਨਹੀਂ, ਕਿਉਂਕਿ ਮੇਰਾ ਕੰਮ ਹੈ ਨਿਡਰ, ਨਿਰਪੱਖ ਤੇ ਸੱਚ ਬੋਲਣਾ। ਜੋ ਮੈਂ ਜਾਣਦਾ, ਮੈਂ ਬਾਕੀ ਮੀਡੀਆ ਨੂੰ ਨਹੀਂ ਘੜੀਸਦਾ, ਜੋ ਮੈਂ ਜਾਣਦਾ ਮੇਰਾ ਫਰਜ਼ ਹੈ ਬੰਦਾ ਸੱਚ ਬੋਲਣਾ। ਡਾਕਟਰ ਸਾਹਿਬ, ਗੁੱਸਾ ਨਾ ਕਰਿਓ, ਤੁਹਾਡੇ ਬੱਚੇ ਹੈ, ਮੇਰੇ ਬੱਚੇ ਹੈ, ਕਿ ਆਪਾਂ ਲੋਕ ਮਾਂ ਪਿਓ ਜਿਹੜੇ ਜਾਗਰਤ ਨਹੀਂ ਹੈਗੇ, ਅਜਿਹੇ ਬੱਚਿਆਂ ਨੂੰ ਭੇਜਦੇ ਨੇ, ਯਾਨੀ ਕਿ ਆਪਣੀ ਸ਼ਹਿ ਦਿੰਦੇ ਨੇ ਵੀ ਬੇਟਾ ਜੋ ਕਰਨਾ ਕਰ ਲਓ। ਮੈਂ ਤੁਹਾਨੂੰ ਇਹਦਾ ਉਦਾਹਰਨ ਵੀ ਦੇ ਦਿੰਦਾ ਕਿ ਇੱਕ ਔਰਤ ਦਾ ਬੱਚਾ ਵਾਪਸ ਆਇਆ, ਸੁਣੋ ਧਿਆਨ ਨਾਲ ਸੁਣਨਾ, ਉਹ ਆਪਣੇ ਇੱਧਰ ਫਤਿਹਗੜ੍ਹ ਸਾਹਿਬ ਦੀ ਹੈ ਔਰ ਸ਼ਰਮਾਈ ਦੇ ਨੇੜੇ ਦੀ ਹੈ ਜਨਾਨੀ, ਅਸੀਂ ਖਬਰ ਲਾਈ ਹੈ, ਉਹਨੇ 50 ਲੱਖ ਲਾਇਆ।
ਹਾਂਜੀ ਹਾਂਜੀ।
ਉਹ ਪਤਾ ਕੀ ਕਹਿ ਰਹੀ ਮੀਡੀਆ ਅੱਗੇ? ਕਹਿੰਦੀ ਕੋਈ ਗੱਲ ਨਹੀਂ ਜੀ, ਮੇਰਾ ਮੁੰਡਾ ਵਾਪਸ ਆ ਗਿਆ, ਕਹਿੰਦੀ ਕੋਈ ਨਹੀਂ ਬੇਟੇ, ਮੈਂ 50 ਲੱਖ ਹੋਰ ਲਾਵਾਂਗੀ, ਤੂੰ ਬਾਹਰ ਜਾ। ਦੇਖੋ, ਇਹ ਸ਼ਹਿ ਦੇ ਰਹੇ
ਨਹੀਂ, ਇਹ ਤਾਂ ਫਿਰ ਦੇਖੋ ਚਾਹੀਦਾ ਤਾਂ ਨਹੀਂ ਹੈ, ਫਿਰ ਹੁਣ ਆਪਾਂ ਕਿਸੇ ਨੂੰ ਰੋਕ ਵੀ ਨਹੀਂ ਸਕਦੇ ਜੀ। ਜੇ ਕੋਈ ਕਾਇਦੇ ਕਾਨੂੰਨ ਬਾਹਰ ਭੇਜਣਾ, ਕਾਇਦੇ ਕਾਨੂੰਨ ਮੁਤਾਬਕ ਡਾਕੂਮੈਂਟ ਸਹੀ ਹੋਣ ਤਾਂ ਭੇਜ ਦਿਓ, ਵਰਨਾ ਮਤਲਬ ਇਹੀ ਜੀ ਜਿਹੜੀ ਗਲਤੀ ਆ ਉਹ ਨਹੀਂ ਕਰਨੀ ਚਾਹੀਦੀ।
ਜੀ, ਕਿਉਂਕਿ ਡਾਕਟਰ ਸਾਹਿਬ ਫਿਰ
ਕਿਉਂਕਿ ਜਿਹੜੇ ਅੱਜ ਕੱਲ੍ਹ ਇੱਕ ਇੱਕ ਦੋ ਦੋ ਬੱਚੇ ਨੇ ਸਭ ਦੇ ਜ਼ਰੂਰੀ, ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਕੋਈ ਜ਼ਿਆਦਾ ਔਲਾਦਾਂ ਤਾਂ ਹੈ ਨਹੀਂ।
ਹਾਂ
ਪਹਿਲੀ ਗੱਲ ਤਾਂ ਇਹ ਹੈ ਵੀ ਸਰਕਾਰਾਂ ਦੇ ਫਰਜ਼ ਬਣਦੇ ਹੁੰਦੇ ਨੇ।
ਜੀ,
ਕੋਈ ਸਮਾਂ ਸੀ ਸੋਢੀ ਸਾਹਿਬ ਜਦੋਂ ਆਪਾਂ ਇੰਡੀਆ ਦਾ ਰੁਪਈਏ ਦੇ 5-6 ਡਾਲਰ ਆਉਂਦੇ ਹੁੰਦੇ, ਉਹ ਵੀ ਉਹ ਸਮਾਂ ਵੀ ਹੈਗਾ ਸੀਗਾ।
ਹਾਂਜੀ ਹਾਂਜੀ
ਅੱਜ ਸਮਾਂ ਜਿਹੜਾ $1 ਵਾਸਤੇ ਸਾਨੂੰ 87 88 ਰੁਪਈਏ ਖਰਚ ਕਰਨੇ ਪੈ ਰਹੇ ਨੇ। ਦੇਸ਼ ਦੇ ਮਾਲੀ ਹਾਲਤ ਕੋਈ ਬਹੁਤੇ ਵਧੀਆ ਨਹੀਂ ਹਨ, ਠੀਕ ਹੈ। ਇਹਨਾਂ ਲੋਕਾਂ ਨੇ, ਲੀਡਰ ਲੋਕਾਂ ਨੇ, ਵੱਡੇ ਲੋਕਾਂ ਨੇ ਸਾਡੇ ਦੇਸ਼ ਦੀ ਜਿਹੜੀ ਇਮੇਜ ਹੈ ਉਹ ਖਰਾਬ ਕਰਤੀ।
ਡਾਕਟਰ ਸਾਹਿਬ, ਜਿਹੜੀ ਇਹ ਕਾਰਵਾਈ ਹੋਈ ਹੈ, ਬਹੁਤ ਵਧੀਆ ਕਾਰਵਾਈ ਹੋਈ ਹੈ ਕਿ ਲੁਧਿਆਣਾ ਵਿੱਚ ਏਜੰਟ ਫੜੇ ਗਏ ਨੇ। ਹਾਲਾਂਕਿ ਉਹ ਅਫਸਰ ਸਾਹਿਬ ਦਾ ਕਹਿਣਾ ਹੈ ਕਿ ਦਿੱਲੀ ਤੋਂ ਇਹ ਸਾਰਾ ਰੈਕਟ ਚੱਲ ਰਿਹਾ ਹੈ, ਕਹਿੰਦੇ ਅਸੀਂ ਕਰ ਰਹੇ ਹਾਂ ਕੋਸ਼ਿਸ਼, ਅਸੀਂ ਹੋਰ ਵੀ ਫੜਾਂਗੇ।
ਦੇਖੋ ਜੀ, ਜਿਹੜਾ ਦਿੱਲੀ ਤੋਂ ਰੈਕਟ ਹੈ ਨਾ, ਜਿਹੜੇ ਇਹ ਵੱਡੇ ਆਪਣੇ ਲੀਡਰ ਹੁੰਦੇ ਨੇ, ਇਹਨਾਂ ਨੂੰ ਇੱਕ ਇਹਨਾਂ ਦੀ ਸਿਫਾਰਸ਼ ਜਾਂ ਇਹਨਾਂ ਦੇ ਮੁਤਾਬਕ ਇਹਨਾਂ ਨੂੰ ਕੋਈ ਟਿਕਟਾਂ ਅਲਾਟ ਹੁੰਦੀਆਂ ਨੇ, ਉਹ ਟਿਕਟਾਂ ਇਹ ਵੇਚ ਬੂਚ ਦਿੰਦੇ ਨੇ ਆਪਦੇ ਪੈਸਾ ਬਣਾਉਣ ਦੇ ਬਾਰੇ।
ਜੀ ਜੀ, ਇੱਕ ਮਿੰਟ ਡਾਕਟਰ ਸਾਹਿਬ, ਡਾਕਟਰ ਸਾਹਿਬ ਕੱਟਿਓ ਨਾ, ਸ਼ਰਮਾ ਜੀ ਆ ਗਏ, ਉਹਨਾਂ ਦਾ ਜਵਾਬ ਲੈਂਦੇ ਆ, ਉਹ ਤੁਹਾਨੂੰ ਸੁਣ ਰਹੇ ਨੇ। ਜੀ ਡਾਕਟਰ ਸਾਹਿਬ, ਸ਼ਰਮਾ ਜੀ ਆ ਗਏ? ਹੈਲੋ,
ਹੈਲੋ।
ਹਾਂਜੀ ਸ਼ਰਮਾ ਜੀ ਸੁਣ ਰਹੇ ਹੋ?
ਹੈਲੋ।
ਹਾਂ ਸ਼ਰਮਾ ਜੀ ਸੁਣ, ਆਵਾਜ਼ ਆ ਰਹੀ ਹੈ?
ਹਾਂਜੀ, ਆ ਰਹੀ ਹੈ, ਹੁਣ ਆ ਰਹੀ ਹੈ ਜੀ।
ਸ਼ਰਮਾ ਜੀ ਸੁਣਿਆ ਡਾਕਟਰ ਸਾਹਿਬ ਨੇ ਕੀ ਕਿਹਾ?
ਸਰ, ਰਿਪੀਟ ਕਰ ਦਿਓ ਜੀ, ਆਵਾਜ਼ ਕਟ ਕਟ ਕਰ ਰਹੀ ਸੀ, ਸਮਝ ਨਹੀਂ ਆਈ।
ਸ਼ਰਮਾ ਜੀ, ਡਾਕਟਰ ਸਾਹਿਬ ਕਹਿ ਰਹੇ ਨੇ, ਚਲੋ ਮੈਂ ਦੁਬਾਰਾ ਆਉਣਾ। ਡਾਕਟਰ ਸਾਹਿਬ, ਉਹਨਾਂ ਕੋਲ ਆਵਾਜ਼ ਨਹੀਂ ਜਾ ਰਹੀ, ਤੁਸੀਂ ਸੁਣ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਡਾਕਟਰ ਸਾਹਿਬ ਚਲੋ ਠੀਕ ਹੈ, ਗਲਤੀਆਂ ਹੋਈਆਂ ਬੱਚਿਆਂ ਤੋਂ, ਅਸੀਂ ਇਹ ਨਹੀਂ ਕਹਿੰਦੇ, ਚਲੋ ਬੱਚੇ ਵਾਪਸ ਆ ਗਏ, ਇਹ ਬੜੀ ਵੱਡੀ ਰੱਬ ਦੀ ਦੇਣ ਹੈ ਕਿ ਪੰਜਾਬ ਨੂੰ ਬਦਨਾਮ ਕੀਤਾ ਗਿਆ। ਦੇਖੋ ਨੌਜਵਾਨ ਗੁਜਰਾਤ ਦੇ ਜ਼ਿਆਦਾ ਸੀ, ਦਿੱਲੀ ਦੇ ਵੀ ਬਹੁਤ ਸੀ, ਹਰਿਆਣਾ ਦੇ ਬਹੁਤ ਸੀ, ਪਰ ਨਾਮ ਬਦਨਾਮ ਕੀਤਾ ਗਿਆ ਪੰਜਾਬ ਦਾ। ਮੈਂ ਵਾਪਸ ਆਵਾਂਗਾ, ਚਾਹੇ ਉਹ ਨਸ਼ੇ ਦਾ ਮੁੱਦਾ ਹੋਵੇ, ਕੋਈ ਮੁੱਦਾ ਹੋਵੇ, ਪੰਜਾਬ ਨੂੰ ਕਿਉਂ ਘੜੀਸਦੀਆਂ ਸਰਕਾਰਾਂ?
ਪੰਜਾਬ ਨੂੰ ਬਦਨਾਮ ਕਰਕੇ ਇਹਨਾਂ ਨੂੰ ਬੈਨੀਫਿਟ ਮਿਲਦਾ, ਆਪਣੇ ਦੇਸ਼ ਨੂੰ ਬਦਨਾਮ ਕਰਕੇ ਬਾਹਰਲੇ ਦੇਸ਼ਾਂ ਦੀਆਂ ਇਹ ਸੈਰ ਸਪਾਟੇ ਜ਼ਿਆਦੇ ਕਰਨ ਦੇ ਵਿੱਚ ਮਾਹਰ ਨੇ ਤੇ ਕਰਦੇ ਨੇ। ਕੱਲ ਹੁਣ ਜ਼ੈਲੈਂਸਕੀ ਸਿੱਧਾ ਹੋ ਗਿਆ ਜੀ ਟਰੰਪ ਸਾਹਿਬ ਦੇ ਮੂਹਰੇ, ਬਿਲਕੁਲ ਸਿੱਧਾ ਹੋ ਗਿਆ।
ਹਾਂ
ਮਤਲਬ ਉਹਨੇ ਕਿਹਾ ਵੀ ਸਾਥੋਂ ਪੈਸੇ ਹੋਰ ਲੈ ਲੈ ਤੇ ਜਿਹੜਾ ਤੇਰਾ ਇੱਥੇ ਦੇਸ਼ ਦਾ ਲੁੰਗਲਾਣਾ ਉਹ ਸਾਨੂੰ ਸੰਭਾਲ ਦੇ, ਤੇ ਉਹ ਬੰਦੇ ਨੇ ਰੋਟੀ ਵੀ ਨਹੀਂ ਖਾਧੀ, ਜਹਾਜ਼ ਚੜ ਗਿਆ। ਉਹ ਵੀ ਇੱਕ ਧੰਨ ਧੰਨ ਕਰਨ ਯੋਗ ਹੈ। ਇੱਧਰ ਇੱਕ ਪਾਸੇ ਆਪਾਂ ਕਹਿ ਦਿੰਦੇ ਆ ਵੀ ਸਾਡੇ ਇੰਨੇ ਇੰਚ ਚੌੜੇ ਪੈ ਫੁੱਟ ਨੇ ਜੀ, ਸਾਡੇ 36 ਇੰਚ ਸੀਨੇ ਨੇ, 56 ਇੰਚ ਸੀਨੇ ਨੇ, ਨਾਲੇ ਉਹਨੇ ਸੀਨੇ ਦੀ ਗੱਲ ਨਹੀਂ ਕੀਤੀ।
ਡਾਕਟਰ ਸਾਹਿਬ ਡਾਕਟਰ ਸਾਹਿਬ ਇੱਕ ਅਹਿਮ ਤੇ ਆਖਰੀ ਸਵਾਲ, ਠੀਕ ਹੈ, ਸਰਕਾਰਾਂ ਕਾਰਵਾਈ ਕਰ ਰਹੀਆਂ ਨੇ, ਕੀ ਤੁਹਾਨੂੰ ਲੱਗਦਾ ਨਹੀਂ, ਕਿਉਂਕਿ ਮੇਰੇ ਕੋਲ ਸਵਾਲ ਆ ਗਿਆ WhatsApp ਦੁਆਰਾ ਵੀ ਜਿਹੜੀ ਕੇਂਦਰ ਸਰਕਾਰ ਹੈ, ਭਾਰਤ ਸਰਕਾਰ ਹੈ, ਉਹਨਾਂ ਨੂੰ ਇਹ ਨੌਜਵਾਨ, ਚਾਹੇ ਪੰਜਾਬ ਦਾ ਹਿੰਦੁਸਤਾਨ ਦਾ ਕੋਈ ਨੌਜਵਾਨ ਵੀ ਹੈ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਜਿਵੇਂ ਤੁਸੀਂ ਜ਼ੈਲੈਂਸਕੀ ਦੀ ਗੱਲ ਕੀਤੀ, ਤੁਸੀਂ ਮੰਨਦੇ ਨਹੀਂ ਵੀ ਸਾਡੇ ਮੋਦੀ ਸਾਹਿਬ ਦੀ ਕਮੀ ਹੈ, ਜੋ ਟਰੰਪ ਨਾਲ ਗੱਲ ਕਰਦੇ ਠੋਕ ਕੇ ਤਾਂ ਰੁਕ ਸਕਦਾ ਸਾਰਾ ਕੁਝ?
ਦੇਖੋ ਜੀ, ਉਹਨਾਂ ਦਾ ਪ੍ਰੈਸ਼ਰ ਹੈ ਆਪਣੇ, ਕਿਉਂਕਿ ਉਹ ਆਪਣੀ ਫੰਡਿੰਗ ਆਪਾਂ ਨੂੰ ਮਦਦ ਕਰਦੇ ਨੇ, ਉਹਦੇ ਵਾਸਤੇ ਥੋੜਾ ਜਿਹਾ ਉਸ ਮਦਦ ਤਾਂ ਉਹਨਾਂ ਨੇ ਜ਼ੈਲੈਂਸਕੀ ਦੀ ਵੀ ਕੀਤੀ ਹੈ। ਜ਼ੈਲੈਂਸਕੀ ਨੇ ਮਦਦ ਨੂੰ ਇੱਕ ਪਾਸੇ ਰੱਖ ਕੇ ਦੇਸ਼ ਹਿੱਤ ਨੂੰ, ਦੇਸ਼ ਪ੍ਰੇਮ ਨੂੰ ਉਹਨੇ ਮੂਹਰੇ ਰੱਖਿਆ, ਕਹਿੰਦਾ ਵੀ ਇਸ ਗੱਲ ਦੇ ਉੱਤੇ ਕੋਈ ਗੱਲ ਨਹੀਂ ਹੋਊਗੀ, ਜਦੋਂ ਕਿ ਸਾਡੇ ਵਾਲਿਆਂ ਦੇ ਵਿੱਚ ਇੰਨਾ ਦਮ ਨਹੀਂ ਹੈ।
ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ ਜਿਹੜੇ ਆਪਣੇ ਪਰਿਵਾਰ ਨੇ, ਕਿਉਂਕਿ ਦੇਖੋ ਜ਼ਿਆਦਾਤਰ ਆਪਣੇ ਬੱਚੇ ਪਿੰਡਾਂ ਚੋਂ ਜਾਂਦੇ ਨੇ, ਠੀਕ ਹੈ, ਇੰਨੇ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਦੇ ਪਰਿਵਾਰ ਹੁਣ ਮੰਗ ਕਰ ਰਹੇ ਨੇ, ਫਿਰ ਬਾਅਦ ਚੋਂ ਦੇਖੋ ਗੱਲਾਂ ਵੀ ਹੁੰਦੀਆਂ ਵੀ ਸਾਡੇ ਬੱਚੇ ਨੂੰ ਲਿਆਓ, ਸਾਡਾ ਬੱਚਾ ਫਸ ਗਿਆ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਪਹਿਲਾਂ ਹੀ ਕਿਉਂ ਨਹੀਂ ਸਮਝਾਉਂਦੇ? ਹੁਣ ਦੇਖੋ ਵਿਦੇਸ਼ੀ ਜਿਹੜੇ ਟਰੈਵਲ ਏਜੰਟ ਨੇ ਜਾਲੀ, ਉਹ ਫੜੇ ਜਾ ਰਹੇ ਨੇ, ਠੀਕ ਹੈ, ਸਰਕਾਰ ਵਧੀਆ ਉਪਰਾਲਾ ਕਰਨਾ ਸ਼ੁਰੂ ਕਰ ਦਿੱਤਾ ਹੈ, ਪਰ ਸਾਡੇ ਜਿਹੜੇ
ਸਰਕਾਰ ਨੇ ਤਾਂ ਮੈਂ ਦੱਸਿਆ ਵੀ ਪਹਿਲਾਂ ਹੀ ਕਰਤਾ ਸੀਗਾ ਇਹ ਡਿਪੋਰਟ ਤੋਂ ਪਹਿਲਾਂ 2024 ਦੇ ਵਿੱਚ ਵੀ 272 ਬੰਦਿਆਂ ਦੇ ਉੱਤੇ ਇਹਨਾਂ ਨੇ ਕਾਰਵਾਈ ਕੀਤੀ ਹੈ, 40 ਬੰਦਿਆਂ ਦੇ ਲਾਇਸੈਂਸ ਕੈਂਸਲ ਕੀਤੇ ਨੇ।
ਜੀ ਜੀ
ਗੱਲ ਕਰ ਵੀ ਠੀਕ ਆ, ਲੋਕ ਧੱਕਾ ਕਰਦੇ ਨੇ, ਹਟਦੇ ਨਹੀਂ, ਸਰਕਾਰ ਵੀ ਕੀ ਕਰੇ ਜੀ?
ਜੀ
ਸਰਕਾਰ ਪੰਜਾਬ ਪੱਖੀ ਬਹੁਤ ਫੈਸਲੇ ਲੈ ਰਹੀ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਚੈਨਲ ਦੇ ਥਰੂ?
ਮੈਸੇਜ ਤਾਂ ਇਹੀ ਕਹਿੰਦੇ ਆ ਜੀ, ਦੇਖੋ ਡਾਕੂਮੈਂਟ ਪੂਰੇ ਹੋਣ ਤਾਂ ਜਾਓ, ਇਹ ਵਰਨਾ ਮਤਲਬ ਇਸ ਤਰ੍ਹਾਂ ਦਾ ਰਿਸਕੀ ਕੰਮ ਹੈ ਜਿਹੜਾ, ਇਹ ਮੁੱਲ ਨਾ ਲਓ, ਰਿਸਕ ਬਹੁਤ ਹੀ ਮਹਿੰਗਾ ਪੈ ਸਕਦਾ।
ਜੀ।
ਕੱਲ ਨੂੰ ਫਿਰ ਵਿੱਚ ਵਿਚਾਲੇ ਫਸ ਗਏ ਜਾਂ ਉਹਨਾਂ ਨੇ ਕੋਈ ਹੋਰ ਪੈਸੇ ਦੀ ਮੰਗ ਧਰਤੀ, ਜਿਵੇਂ ਅਰਬ ਮੁਲਕਾਂ 'ਚ ਧਰ ਦਿੰਦੇ ਨੇ, ਫਿਰ ਉਹ ਜਿਹੜਾ 40-40 ਲੱਖ ਖਰਚ ਹੋ ਗਿਆ ਉਹ ਤਾਂ ਹੋ ਗਿਆ, ਫਿਰ ਰਹਿੰਦੇ 10-10 20-20 ਲੱਖ ਰੁਪਇਆ ਹੋਰ ਲਾਉਣ ਨੂੰ ਥਾਂ ਹੋ ਜਾਊਗਾ। ਇਹੋ ਜਿਹਾ ਕੋਈ ਗਲਤ ਕਦਮ ਨਾ ਚੱਕਿਆ ਜਾਵੇ। ਆਪਾਂ ਤਾਂ ਇਹੀ ਇਹਨਾਂ ਨੂੰ ਕਹਿੰਦੇ ਆ।
ਡਾਕਟਰ ਸਾਹਿਬ, ਆਖਰੀ ਸਵਾਲ, ਜਿਹੜੇ ਫਰਜ਼ੀ ਟਰੈਵਲ ਏਜੰਟ ਹੈ ਉਹਨਾਂ ਨੂੰ ਕੀ ਸੁਨੇਹਾ ਦਿਓਗੇ? ਦੇਖੋ ਚੰਦ ਪੈਸਿਆਂ ਦੀ ਖਾਤਰ।
ਫਰਜ਼ੀ ਟਰੈਵਲ ਸੁਨੇਹਾ ਤਾਂ ਕਾਹਦਾ ਜੀ, ਉਹਨਾਂ ਨੂੰ ਤਾਂ ਜੇ ਸਰਕਾਰ ਦੇ ਉਹਨਾਂ ਦੇ ਗੁਲਾਮੇ 'ਚ ਹੱਥ ਪੈ ਗਿਆ ਤਾਂ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਤੇ ਉਹਨਾਂ ਤੇ ਪਰਚੇ ਦਰਜ ਕਰਕੇ ਅੰਦਰ ਹੋਣਗੇ।
ਜੀ।
ਇਹੀ ਅਸੀਂ ਤਾਂ ਕਾਮਨਾ ਕਰਦੇ ਹਾਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕਾਂ ਦੀ ਸਿਹਤ ਨਾਲ, ਲੋਕਾਂ ਦੀ ਜਵਾਨੀ ਨਾਲ ਇਸ ਤਰ੍ਹਾਂ ਦਾ ਕੋਈ ਖਿਲਵਾੜ ਨਾ ਕਰ ਸਕੇ।
ਚਲੋ ਰਜਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you sir, thank you.
ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਲਾਈਵ ਦਾ ਸ਼ਾਮ ਦਾ ਮੁੱਦਾ ਸੀ ਕਿ ਜੋ ਅਪਡੇਟ ਆ ਰਹੀ ਹੈ ਕਿ ਪੰਜਾਬ ਸਰਕਾਰ ਹੁਣ ਐਕਸ਼ਨ ਵੀ ਦਿਖ ਰਹੀ ਹੈ, ਉਹ ਵੀ ਕਿਹਦੇ ਖਿਲਾਫ? ਵਿਦੇਸ਼ੀ ਜਿਹੜੇ ਵਿਦੇਸ਼ਾਂ 'ਚ ਭੇਜਦੇ ਨੇ ਟਰੈਵਲ ਜਾਲੀ ਏਜੰਟ। ਤੁਹਾਨੂੰ ਦੱਸ ਦਿੰਦੇ ਆ ਕਿ ਪਿਛਲੇ ਕੁਝ ਹੀ ਦਿਨਾਂ ਦੇ ਵਿੱਚ 28 ਪਰਚੇ ਦਰਜ ਕੀਤੇ ਗਏ ਨੇ ਟਰੈਵਲ ਏਜੰਟਾਂ ਦੇ ਵਿੱਚ, ਜਿਨ੍ਹਾਂ ਵਿੱਚੋਂ 5 ਮੋਟੀਆਂ ਮੱਛੀਆਂ ਹੱਥ 'ਚ ਆ ਚੁੱਕੀਆਂ ਨੇ ਪੁਲਿਸ ਦੇ। ਔਰ ਪੁਲਿਸ ਅਧਿਕਾਰੀ ਦਾ ਸਾਫ਼ ਤੌਰ ਤੇ ਕਹਿਣਾ ਲੁਧਿਆਣਾ ਦੇ ਐਸਐਸਪੀ ਸਾਹਿਬ ਦਾ ਕਿ ਅਸੀਂ ਜੜ ਤੱਕ ਜਾਵਾਂਗੇ ਤੇ ਜਿਨ੍ਹਾਂ ਦੇ ਪੈਸੇ ਹੈਗੇ, ਜੋ ਵੀ ਹੈ, ਜਿੰਨੇ ਕੁ ਹੋਏ, ਅਸੀਂ ਵਾਪਸ ਕਰਾਵਾਂਗੇ। ਠੀਕ ਹੈ, ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਕਿਉਂਕਿ ਹੁਣ ਸਰਕਾਰ ਭਗਵੰਤ ਮਾਨ ਸਾਹਿਬ ਐਕਸ਼ਨ ਮੋਡ ਨੇ। ਜਿਵੇਂ ਪਹਿਲਾਂ ਇਹਨਾਂ ਨੇ ਭ੍ਰਿਸ਼ਟਾਚਾਰ ਖਤਮ ਕਰਨ ਤੁਰ ਗਏ ਸੀ, ਠੀਕ ਹੈ, ਉਸ ਤੋਂ ਬਾਅਦ ਨਸ਼ਾ ਤਸਕਰਾਂ ਦੇ ਪੰਜੇ ਚੱਲੇ ਤੇ ਹੁਣ ਤੀਸਰਾ ਮੁੱਦਾ ਜਿਹੜੇ ਨੌਜਵਾਨ ਡਿਪੋਰਟ ਹੋ ਕੇ ਆਏ ਨੇ ਉਹਨਾਂ ਦੇ ਹੱਕ ਵਿੱਚ ਸਰਕਾਰ ਕੰਮ ਕਰ ਰਹੀ ਹੈ। ਬਹੁਤ ਵਧੀਆ ਕੰਮ ਹੈ। ਅਸੀਂ ਆਪਣੇ ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਕਰਾਂਗੇ ਤੇ ਖਾਸ ਕਰ ਨੌਜਵਾਨਾਂ ਨੂੰ ਜਿਹੜੇ ਬਾਹਰ ਜਾਂਦੇ ਨੇ ਕਿ ਆਪਣੇ ਕਾਗਜ਼ ਡਾਕੂਮੈਂਟ ਪੂਰੇ ਕਰਾਓ, ਡੌਂਕੀ ਰਾਹੀਂ ਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ 30-30 40-40 ਲੱਖ ਲਾਣਾ ਕੋਈ ਆਸਾਨ ਨਹੀਂ ਹੈ। ਸੋ ਦੋਸਤੋ, ਤੁਹਾਨੂੰ ਇਹ ਸਾਡਾ ਕਿੱਦਾਂ ਲੱਗਿਆ ਲਾਈਵ ਪ੍ਰੋਗਰਾਮ, ਜਿਵੇਂ ਵੀ ਲੱਗਿਆ ਪਲੀਜ਼ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ ਤਾਂ ਕਿ ਜਿਹੜੇ ਟਰੈਵਲ ਏਜੰਟ ਨੇ, ਸਰਕਾਰਾਂ ਨੇ ਇਹ ਜਿਹੜੇ ਸੁੱਤੇ ਗੁੰਗੇ ਬੋਲੇ ਹੋਏ ਪਏ ਨੇ, ਇਹਨਾਂ ਨੂੰ ਤੁਸੀਂ ਜਗਾਉਣਾ ਹੈ, ਇਹ ਨੌਜਵਾਨਾਂ ਨੂੰ ਤੁਸੀਂ ਅੱਗੇ ਲਿਆਓ ਕਿਉਂਕਿ ਪੰਜਾਬ ਦਾ ਨਾਮ ਬਹੁਤ ਖਰਾਬ ਹੋ ਚੁੱਕਿਆ ਹੈ। ਚਲੋ ਵਧੀਆ ਵੀ ਸਰਕਾਰ ਕੰਮ ਕਰ ਰਹੀ ਹੈ ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਹੋਰ ਠੱਗ ਏਜੰਟ ਬੈਠੇ ਨੇ ਮਾਰਕੀਟ 'ਚ, ਇਹਨਾਂ ਨੂੰ ਵੀ ਉਠਾਇਆ ਜੇ, ਇਹਨਾਂ ਨੂੰ ਕਾਬੂ ਕੀਤਾ ਜੇ, ਪਰਚੇ ਦਿੱਤੇ ਜਾਣ। ਤਾਂ ਦੋਸਤੋ, ਕਮੈਂਟ ਜ਼ਰੂਰ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਮੈਂ ਤੁਹਾਡੇ ਨਾਲ ਜਲਦੀ ਜੁੜਾਂਗਾ।